ਇਹਨੇ ਵੱਡਾ ਦਾਅਵਾ ਕੀਤਾ, ਜੇਕਰ ਕਹਿੰਦਾ ਕੋਈ ਵੀ ਇਸ ਨੂੰ AI ਦੇ ਨਾਲ ਸਾਬਤ ਕਰ ਦੇ ਤਾਂ ਮੈਂ 5 ਕਰੋੜ ਰੁਪਈਆ ਦੇ ਦੂੰਗਾ। ਤਾਂ ਇਸ ਸ਼ਖਸ ਦੀਆਂ ਜਿਹੜੀਆਂ ਫੋਟੋਆਂ ਨੇ ਉਹ ਵੀ ਤੁਹਾਨੂੰ ਦਿਖਾਉਣੇ ਆ। ਵੱਡੀ ਖਬਰ ਦਾ ਜ਼ਿਕਰ ਕਰਦੇ ਆ, ਖਬਰ ਜੁੜੀ ਆ ਪੰਜਾਬ ਦੇ ਮੁੱਖ ਮੰਤਰੀ CM ਭਗਵੰਤ ਮਾਨ ਦੇ ਨਾਲ। ਅੱਜ ਸਵੇਰ ਤੋਂ ਜਿਹੜਾ ਸੋਸ਼ਲ ਮੀਡੀਆ ਭਰਿਆ ਪਿਆ ਹੈਗਾ। ਇੱਕ ਸ਼ਖਸ ਆ, ਉਹ ਤੁਹਾਨੂੰ ਦੱਸਦੇ ਆ, ਉਹਦਾ ਨਾਂ ਜਗਮਨ ਸਮਰਾ, ਜਿਸ ਨੇ ਕਿ ਭਗਵੰਤ ਮਾਨ ਦੀ, ਜਾਣੀ ਕਿ ਪੰਜਾਬ ਦੇ ਮੁੱਖ ਮੰਤਰੀ ਦੀਆਂ ਇੱਕ ਵੀਡੀਓ ਜਿਹੜੀ ਉਹ ਵਾਇਰਲ ਹੋ ਰਹੀ ਆ, ਅਸਲੀਲ ਵੀਡੀਓ ਆ, ਤੇ ਉਹ ਜਿਹੜੀ ਕਿ ਕਾਫੀ ਜਿਹੜਾ ਸੋਸ਼ਲ ਮੀਡੀਆ ਸਵੇਰ ਤੋਂ ਲੈ ਕੇ ਜਿਹੜਾ ਗਰਮਾਇਆ ਹੋਇਆ ਹੈਗਾ, ਸਿਆਸਤ ਵੀ ਇਹਦੇ ਉੱਤੇ ਭਖ ਚੁੱਕੀ ਆ। ਤੇ ਤੁਹਾਨੂੰ ਉਸ ਸ਼ਖਸ ਦਾ ਨਾਮ ਵੀ ਦੱਸਾਂਗੇ ਤੇ ਉਹਦੀ ਕੱਲੀ ਕੱਲੀ ਗੱਲ ਵੀ ਦੱਸਾਂਗੇ। ਤਾਂ ਫਿਲਹਾਲ ਅਜੇ ਵੀ ਜਿਹੜਾ ਕਈ ਜਿਹੜੀਆਂ ਵੀਡੀਓ ਡਿਲੀਟ ਹੋ ਚੁੱਕੀਆਂ ਨੇ, ਤਾਂ ਜਿਹੜਾ ਉਹਦੇ ਉੱਪਰ ਜਿਹੜਾ ਮੋਹਾਲੀ ਸਾਈਬਰ ਕ੍ਰਾਈਮ ਵੱਲੋਂ ਜਿਹੜਾ ਮਾਮਲਾ ਦਰਜ ਵੀ ਕਰ ਲਿਆ ਕਿ ਜਿਹੜਾ ਅਕਸ ਖਰਾਬ ਕੀਤਾ ਗਿਆ ਪੰਜਾਬ ਦੇ ਮੁੱਖ ਮੰਤਰੀ ਦਾ। ਕੋਈ ਕਹਿ ਰਿਹਾ ਕਿ ਇਹ AI ਨਾਲ ਬਣਾਈਆਂ ਹੋਈਆਂ ਵੀਡੀਓ ਆ। ਤੁਹਾਨੂੰ ਅਸਲ ਸੱਚ ਦੱਸਾਂਗੇ ਕਿ AI ਨਾਲ ਬਣਾਈਆਂ ਹੋਈਆਂ, ਉਹ ਸ਼ਖਸ ਦਾ ਕੀ ਦਾਅਵਾ ਹੈਗਾ, ਉਹ ਸ਼ਖਸ ਕੀ ਕਹਿੰਦਾ ਹੈਗਾ। ਪਰ ਤੁਹਾਨੂੰ ਇੱਥੇ ਦੱਸ ਦਈਏ ਕਿ AI ਦਾ ਜਿਹੜਾ ਅੱਜ ਜਿਹੜਾ ਸਭ ਤੋਂ ਜ਼ਿਆਦਾ ਆਪਾਂ ਮਾਰੂ ਹਥਿਆਰ ਕਹਿ ਦਈਏ, ਸ੍ਰੀ ਦਰਬਾਰ ਸਾਹਿਬ ਤੋਂ ਲੈ ਕੇ ਜਿਹੜਾ ਕਿ ਉੱਥੇ ਦਰਬਾਰ ਸਾਹਿਬ ਦੇ ਮੂਹਰੇ ਜਿਹੜਾ ਵੀਡੀਓ ਦੇ ਵਿੱਚ ਕੰਜਰੀਆਂ ਨੱਚਦੀਆਂ ਦਿਖਾਈਆਂ ਗਈਆਂ, ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਉੱਥੇ ਨੱਚਦਾ ਦਿਖਾਇਆ ਗਿਆ, ਉੱਥੇ ਜਾਣੀ ਕਿ ਪਰਕਰਮਾ ਦੇ ਵਿੱਚ ਜੁੱਤੇ ਪਾ ਕੇ ਜਿਹੜਾ ਤੁਰਿਆ ਫਿਰਦਾ ਉਹ ਵਿਖਾਇਆ ਗਿਆ। ਜਿਹੜੀ ਕਿ AI ਹੈ ਬਹੁਤ ਘਾਤਕ ਆ, ਬੜੀ ਖਤਰਨਾਕ ਆ, ਪਰ ਜਿਹੜੀ ਇਹ ਵੀਡੀਓ ਇਹਦੇ ਵਿੱਚ ਸੱਚ ਕੀ ਆ, ਇਹ ਤਾਂ ਰੱਬ ਜਾਣਦਾ, ਜੋ ਉਹ ਸ਼ਖਸ ਜਾਣਦਾਗਾ। ਇਹ ਹੁਣ ਜਿਹੜੀ ਆ ਸਵੇਰ ਤੋਂ ਵੀਡੀਓ ਵਾਇਰਲ ਹੋ ਰਹੀ ਆ, ਅਸਲੀਲ ਵੀਡੀਓ ਦੱਸੀ ਜਾ ਰਹੀ ਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ। ਤੁਹਾਨੂੰ ਮੈਂ ਪੜ੍ਹ ਕੇ ਸੁਣਾ ਦੇਵਾਂ ਉਹ ਸ਼ਖਸ ਆਪਣੇ ਪੇਜ ਦੇ ਉੱਪਰ ਕੀ ਲਿਖਦਾਗਾ। ਪਹਿਲਾਂ ਉਹਦਾ ਨਾਮ ਆ ਜਗਮਨ ਸਮਰਾ। ਉਹ ਦੱਸਿਆ ਜਾ ਰਿਹਾ ਕਿ ਪੰਜਾਬ ਦਾ ਰਹਿਣ ਵਾਲਾ, ਫਿਲਹਾਲ ਹੁਣ ਪੰਜਾਬ ਤੋਂ ਬਾਹਰ ਆ। ਉਹ ਕੀ ਲਿਖਦਾ, ਤੁਸੀਂ ਧਿਆਨ ਦੇ ਨਾਲ ਸੁਣਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ। ਤੇ ਕੀ ਤੁਹਾਨੂੰ ਲੱਗਦਾ ਕਿ ਇਹੋ ਜਿਹੇ ਲੋਕ ਜਿਹੜੇ ਕਿ ਆਪਣੇ ਜਿਹੜੇ ਮਨਸੂਬਿਆਂ ਦੇ ਲਈ ਆ, ਇਹ ਕਿਸੇ ਦੀਆਂ ਭਾਵਨਾਵਾਂ ਹਰਟ ਕਰਦੇ ਆ, ਤੇ ਇਹਨਾਂ ਤੇ ਕਾਰਵਾਈ ਚਲੋ ਹੁਣ ਸਾਈਬਰ ਕ੍ਰਾਈਮ ਨੇ ਕਰ ਦਿੱਤੀ ਆ, ਪਰ ਤੁਹਾਨੂੰ ਮੈਂ ਇਸ ਦੀ ਅਸਲ ਜਿਹੜੀ ਸੱਚਾਈ ਆ, ਜੋ ਇਹਨੇ ਆਪ ਲਿਖਿਆ, ਉਹ ਤੁਹਾਨੂੰ ਮੈਂ ਪੜ੍ਹ ਕੇ ਸੁਣਾਣਾ। 8 ਘੰਟੇ ਪਹਿਲਾਂ ਲਿਖਿਆ ਹੋਇਆ, ਪੋਸਟ ਪਾਈ ਹੋਈ ਆ ਇਹਨੇ, ਫੋਟੋ ਵੀ ਲੱਗੀ ਹੋਈ ਆ। ਤੇ ਫੋਟੋ ਇਹ ਐ ਨਹੀਂ ਪਤਾ ਕਿ ਜਗਮਨ ਸਮਰਾ ਦੀ ਆ ਕਿ ਕਿਸੇ ਦੀ ਹੋਰ ਆ। ਇਹ ਲਿਖਦਾ ਗਾ, ਕਹਿੰਦਾ ਵੀਡੀਓ ਵੀ ਦੱਸਦੀ ਹੈ, ਕਹਿੰਦਾ ਇਹ ਤਾਜ਼ੀਆਂ ਨੇ। ਇੱਥੇ ਲਿਖਿਆ ਕਿ ਰਸ਼ੀਅਨ ਬੀਬੀਆਂ ਨੇ, ਕਹਿੰਦਾ ਇੱਕ ਹੋਟਲ ਦੀ ਵੀਡੀਓ ਆ, ਕਹਿੰਦਾ ਇਹ ਮੁੰਬਈ ਦੀ ਬੀਚ ਦੇ ਵਿੱਚ ਕਹਿੰਦਾ CM ਸਾਹਿਬ ਜਿਹੜਾ ਵਪਾਰੀਆਂ ਦੇ ਉਦਯੋਗਪਤੀਆਂ ਦੇ ਨਾਲ ਕਹਿੰਦਾ ਉਹਦੀ ਮੀਟਿੰਗ ਹੋਈ ਸੀ। ਉਹਨੇ ਇੱਥੋਂ ਤੱਕ ਲਿਖਿਆ ਕਿ ਕੇਜਰੀਵਾਲ ਦੀਆਂ, ਅਰਵਿੰਦ ਕੇਜਰੀਵਾਲ ਦੀਆਂ ਵੀਡੀਓ 2022 ਤੇ 23 ਦੀਆਂ ਨੇ, ਕਹਿੰਦਾ ਜੋ ਵੀ ਕਹਿੰਦਾ ਸਾਬਤ ਕਰ ਦੇਵੇ ਇਹ ਕਹਿੰਦਾ ਮੇਰੇ ਕੋਲੇ ਵੀਡੀਓ ਨੇ, ਕਿੰਨੀਆਂ ਨੇ ਉਹ ਵੀ ਤੁਹਾਨੂੰ ਦੱਸਦੇ ਅੱਗੇ ਜਾ ਕੇ। ਇਹ ਬੰਦਾ ਅਕਸ ਜਿਹੜਾ ਸ਼ਖਸ ਕਹਿ ਰਿਹਾ ਕਿ ਜੇਕਰ ਬੰਦਾ ਕੋਈ ਵੀ AI ਦੇ ਨਾਲ ਇਹ ਵੀਡੀਓ ਸਾਬਤ ਕਰ ਦੇ ਵੀ AI ਦੇ ਨਾਲ ਬਣੀਆਂ ਨੇ, ਤਾਂ ਉਹਨੂੰ 5 ਕਰੋੜ ਰੁਪਈਆ ਇਨਾਮ ਦਿੱਤਾ ਜਾਊਗਾ। ਇਹਨੇ ਵੱਡਾ ਦਾਅਵਾ ਕੀਤਾ। ਇਹਨੇ ਕਿਹਾ ਕਿ ਮੇਰੇ ਕੋਲ ਜੋ ਪੁਰਾਣੀਆਂ ਦੋ ਉਹ ਕੁੜੀਆਂ ਪੰਜਾਬੀ ਆ ਤੇ ਉਸ ਦਾ ਫੇਸ ਕਵਰ ਕਰਕੇ ਦੋ ਵੀਡੀਓ ਨਵੇਂ ਸਾਲ ਤੇ ਕਹਿੰਦਾ ਮੈਂ ਪਾਉਂਗਾ, ਯਾਨੀ ਕਿ 2026 ਜਨਵਰੀ ਜਿਹੜਾ ਨਵਾਂ ਸਾਲ ਆਉਣ ਵਾਲਾ, ਉਹਦੇ ਉੱਤੇ ਕਹਿੰਦਾ ਮੈਂ ਵੀਡੀਓ ਪਾਉਂਗਾ। ਇਹ ਅੱਗੇ ਲਿਖਦਾ ਗਾ, ਜਗਮਨ ਸਮਰਾ ਲਿਖਦਾ ਗਾ, ਕੇਜਰੀਵਾਲ ਦੀਆਂ ਕਹਿੰਦਾ ਮੇਰੇ ਕੋਲੇ ਤਿੰਨ ਵੀਡੀਓ ਆ, ਅਸਲੀਲ ਵੀਡੀਓ। ਤੇ ਇਹ ਲਿਖਦਾ ਗਾ ਆਪਣੇ ਸ਼ਬਦਾਂ ਦੇ ਵਿੱਚ ਝੰਡੇ ਦੀਆਂ, ਯਾਨੀ ਕਿ ਭਗਵੰਤ ਮਾਨ ਦੀਆਂ ਅੱਠ ਵੀਡੀਓ ਨੇ ਕਹਿੰਦਾ ਮੇਰੇ ਕੋਲ। ਹੋਟਲ ਦੇ ਵਿੱਚ ਕਹਿੰਦਾ ਜਦੋਂ ਐਕਟਰ ਹੁੰਦਾ ਸੀ ਉਸ ਵੇਲੇ ਦੀਆਂ। ਬਿੱਲੋ ਤੁਹਾਨੂੰ ਅੱਗੇ ਮੈਂ ਪੜ੍ਹ ਕੇ ਉਹ ਸੁਣਾ ਨਹੀਂ ਸਕਦਾ ਜਿਹੜੀ ਇਹਨੇ ਭਾਸ਼ਾ ਵਰਤੀ ਆ। CM ਦੀ ਫਿਲਮ ਗੋਰੀ ਨੂੰ ਨੌਕਰੀ ਕਰ ਦਿੱਤੀ। ਹੋਟਲ ਦੀ ਸਿਕਿਉਰਿਟੀ ਇੱਕ ਵੀਡੀਓ ਪੰਜਾਬੀ ਕੁੜੀ ਨਾਲ ਜੋ ਆਪਣੇ ਬੱਚੇ ਨਾਲ ਲੈ ਕੇ ਆਈ ਸੀ, ਪਰ ਮੈਂ ਕਹਿੰਦਾ ਉਸਦੇ ਘਰ ਨਹੀਂ ਖਰਾਬ ਕਰਨਾ ਚਾਹੁੰਦਾ। ਕਹਿੰਦਾ ਮੈਂ ਮਾਫੀ ਮੰਗਦਾ, ਵੀਡੀਓ ਸਾਂਭ ਕੇ ਰੱਖੀ ਗਈ ਆ। ਕੇਜਰੀਵਾਲ ਦੀਆਂ ਚੋਣਾਂ ਤੋਂ ਕਢਾ ਕੇ ਕਹਿੰਦਾ, ਕਿਉਂਕਿ ਹੁਣ ਉਹ ਪੰਜਾਬ ਦਾ ਮੁੱਖ ਮੰਤਰੀ ਬਣਨ ਦੀ ਰੇਸ ਦੇ ਵਿੱਚ ਆ, ਇਸ ਕਰਕੇ ਅੱਗੇ ਤੁਹਾਨੂੰ ਹੋਰ ਸੁਣਾਉਣੇ ਆ ਇਸ ਸ਼ਖਸ ਦੇ ਕੋਲ ਕੀ ਕੀ ਕੁਝ ਲਿਖਿਆ ਇਹਨੇ ਤੇ ਕਿੰਨੀਆਂ ਇਹਦੇ ਕੋਲ ਵੀਡੀਓ ਨੇ। ਇਹ ਕੁੱਲ ਮਿਲਾ ਕੇ ਕਹਿੰਦਾ ਕਿ ਅਰਵਿੰਦ ਕੇਜਰੀਵਾਲ ਦੀਆਂ ਤਿੰਨ ਵੀਡੀਓ ਆ, ਅਸ਼ਲੀਲ ਵੀਡੀਓ ਜਿਹਨੂੰ ਆਪਾਂ ਕਹਿੰਦੇ ਆ, ਤੇ ਜਿਹੜੀਆਂ ਕਿ ਅੱਠ ਵੀਡੀਓ ਦੱਸਿਆ ਜਾ ਰਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਦੀਆਂ ਨੇ। ਇਹਨੇ ਵੱਡਾ ਦਾਅਵਾ ਕੀਤਾ, ਜੇਕਰ ਕਹਿੰਦਾ ਕੋਈ ਵੀ ਇਸ ਨੂੰ AI ਦੇ ਨਾਲ ਸਾਬਤ ਕਰ ਦੇ ਤਾਂ ਮੈਂ 5 ਕਰੋੜ ਰੁਪਈਆ ਦੇ ਦੂੰਗਾ। ਤਾਂ ਇਸ ਸ਼ਖਸ ਦੀਆਂ ਜਿਹੜੀਆਂ ਫੋਟੋਆਂ ਨੇ ਉਹ ਵੀ ਤੁਹਾਨੂੰ ਦਿਖਾਉਣੇ ਆ, ਜਿਹੜੀਆਂ ਸੋਸ਼ਲ ਮੀਡੀਆ ਤੇ ਜਿਹੜੀ ਆ ਇਹਨੇ ਇੱਕ ਵਾਇਰਲ ਕੀਤੀ ਆ ਵੀਡੀਓ, ਜਿਹੜੀ ਆ ਕਿ ਬੜੇ ਵਾਇਰਲ ਹੋ ਚੁੱਕੀ ਸੀ, ਲੋਕ ਸ਼ੇਅਰ ਵੀ ਕਰੀ ਜਾ ਰਹੇ ਸੀ। ਹੁਣ ਕਈ ਅਣਜਾਣ ਲੋਕ ਹੁੰਦੇ ਆ ਜਾਂ ਇੱਕ ਸੋਸ਼ਲ ਮੀਡੀਆ ਦਾ ਇਹੋ ਜਿਹਾ ਯੁੱਗ ਹੁੰਦਾ, ਆਪਾਂ ਦੇਖੋ ਦੇਖ ਵੀਡੀਓ ਸ਼ੇਅਰ ਕਰ ਦਿੰਦੇ ਆ। ਬੜੀ ਸੋਚ ਸਮਝ ਕੇ ਧਿਆਨ ਦੇ ਨਾਲ ਵੀਡੀਓ ਸ਼ੇਅਰ ਕਰਿਆ ਕਰੋ ਕਿ ਕਰਨ ਵਾਲੀ ਸ਼ੇਅਰ ਆ ਕਿ ਨਹੀਂ ਕਰਨ ਵਾਲੀ ਆ। ਹੁਣ ਇਸ ਜਗਮਨ ਸਮਰਾ ਦੇ ਉੱਪਰ ਮੋਹਾਲੀ ਦੇ ਜਿਹੜੇ ਸਾਈਬਰ ਕ੍ਰਾਈਮ ਆ, ਉਹਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਜਿਹੜਾ ਮੁਕੱਦਮਾ ਦਰਜ ਹੋ ਗਿਆ। ਹੁਣ ਪਤਾ ਨਹੀਂ ਕਿੰਨੇ ਕੁ ਸੋਸ਼ਲ ਮੀਡੀਆ ਵਾਲੇ ਇਸ ਦੇ ਚੱਕਰ ਦੇ ਵਿੱਚ ਫਸ ਜਾਣਗੇ, ਜਿਨ੍ਹਾਂ ਨੇ ਵੀਡੀਓ ਸ਼ੇਅਰ ਕੀਤੀਆਂ, ਕਈਆਂ ਨੇ ਡਿਲੀਟ ਕਰ ਦਿੱਤੀਆਂ, ਰਿਮੂਵ ਕਰ ਦਿੱਤੀਆਂ। ਪਰ ਚਰਚਾ ਜਿਹੜੀ ਸਵੇਰ ਦੀ ਛਿੜੀ ਹੋਈ ਆ, ਉਹਦੇ ਵਿੱਚ ਇਹ ਦੱਸਿਆ ਜਾ ਰਿਹਾ ਇਸ ਸ਼ਖਸ ਵੱਲੋਂ ਕਿ ਭਗਵੰਤ ਮਾਨ ਖੁਦ ਆਪ ਆ। ਦੋ ਉਹਦੇ ਵਿੱਚ ਲੜਕੀਆਂ ਦਿਖਾਈਆਂ ਗਈਆਂ, ਜੋ ਵੀਡੀਓ ਸਾਹਮਣੇ ਆ ਰਹੀ ਆ, ਜੋ ਇਹਦੇ ਖੁਦ ਪੇਜ ਦੇ ਉੱਪਰ ਵੀ ਮੌਜੂਦ ਆ। ਬੇਸ਼ੱਕ ਕਈ ਵੀਡੀਓ ਆ ਜਿਹੜੀਆਂ ਪੁਲਿਸ ਵੱਲੋਂ ਡਿਲੀਟ ਕਰ ਦਿੱਤੀਆਂ। ਮੈਂ ਤੁਹਾਨੂੰ ਦੱਸ ਦਿੰਦਾ ਕਿ ਪਹਿਲਾਂ ਮੈਂ ਦੱਸਿਆਗਾ ਕਿ AI ਬੜੀ ਖਤਰਨਾਕ ਆ। ਪੰਜਾਬ ਸਰਕਾਰ ਨੂੰ ਅੱਜ ਤੋਂ ਨਹੀਂ, ਪਹਿਲਾਂ ਤੋਂ ਜਾਗਣਾ ਚਾਹੀਦਾ ਸੀ, ਪਰ ਜਦੋਂ ਬਿਪਤਾ ਆਪ ਤੇ ਪੈਂਦੀ ਹੈ ਤੇ ਉਦੋਂ ਜਾਗਦੀ ਹੈ ਸਰਕਾਰ ਆ। ਦਰਬਾਰ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਪਾਵਨ ਬੀੜਾਂ ਦੇ ਉੱਪਰ ਗਧੇ, ਘੋੜੇ ਤੇ ਸੂਰ ਚੜ੍ਹਾਏ ਗਏ, ਉਹ ਵੀਡੀਓ ਵਾਇਰਲ ਹੋਈ ਆ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਪਿੱਟ ਪਿੱਟ ਕੇ ਮਰ ਗਿਆ। ਅਕਾਲ ਤਖਤ ਦਾ ਜਥੇਦਾਰ ਕਹਿੰਦਾ ਕਾਰਵਾਈ ਕਰੋ, ਹਾਲੇ ਤੱਕ ਕਿਸੇ ਤੇ ਕਾਰਵਾਈ ਨਹੀਂ ਹੋਈ। ਨਰਿੰਦਰ ਮੋਦੀ ਦੀ ਵੀਡੀਓ ਵਾਇਰਲ ਹੋ ਰਹੀ ਆ, ਪਰਕਰਮਾ ਦੇ ਵਿੱਚ ਜੁੱਤੇ ਪਾਏ ਹੋਏ ਆ ਤੇ ਉਹ ਕਿਸੇ ਦੇ ਨਾਲ ਭੱਜ ਰਿਹਾ, ਬਹਿਸ ਰਿਹਾ ਹੈਗਾ। ਦੋ ਲੜਕੀਆਂ ਦੀ ਵੀਡੀਓ ਆ, ਉਸ ਬੰਦੇ ਦਾ ਸਾਰਾ ਕੁਝ ਡਾਟਾ ਹੈਗਾ ਤੇ ਦੋ ਲੜਕੀਆਂ ਕੰਜਰੀਆਂ ਨਚਾਈਆਂ ਜਾ ਰਹੀਆਂ ਸਾਹਮਣੇ। ਆਪਾਂ ਸਿੱਧੇ ਲਫ਼ਜ਼ਾਂ ਦੇ ਵਿੱਚ ਕਹਿ ਦਈਏ, ਸ੍ਰੀ ਦਰਬਾਰ ਸਾਹਿਬ ਦੇ ਮਗਰ ਤਸਵੀਰ, ਫੋਟੋ ਲੱਗੀ ਹੈ ਦਰਬਾਰ ਸਾਹਿਬ ਦੀ ਤੇ ਗਾਣਿਆਂ ਦੇ ਉੱਪਰ ਦੋ ਉਹ ਲੜਕੀਆਂ ਦੀਆਂ ਤੇ ਹੋਰ ਬੜੀਆਂ ਅਨੇਕਾਂ ਸਿੱਖਾਂ ਦੀਆਂ ਜਿਹੜੀਆਂ ਫੋਟੋਆਂ ਵਾਇਰਲ ਕੀਤੀਆਂ, ਮਾਤਾ ਗੁਜਰ ਕੌਰ ਆ, ਗੁਰੂ ਗੋਬਿੰਦ ਸਿੰਘ ਤੇ ਇੱਥੋਂ ਤੱਕ ਕਿ ਗੁਟਕਾ ਸਾਹਿਬ, ਗੁਰਬਾਣੀ ਦੀ ਬੇਅਦਬੀ ਕੀਤੀ ਦੀਆਂ। ਬੜਾ ਕੁਝ ਇੱਥੇ ਚੱਲ ਰਿਹਾ, ਪਰ ਇੱਥੇ ਕੋਈ ਵਾਲੀ ਵਾਰਸ ਨਹੀਂ। ਇੱਥੇ ਜਦੋਂ ਸਾਈਬਰ ਕ੍ਰਾਈਮ ਦੇ ਕੋਲ ਜਾਂਦੇ ਆ ਤੇ ਉਹ ਸੌ ਸੌ ਕੁਝ ਬੋਲਦੇ ਆ। ਪਹਿਲਾਂ ਉਹਨਾਂ ਨੂੰ ਦਿੰਦੇ ਆ, ਪੈਨ ਡਰਾਈਵਾਂ ਵੀ ਦੇ ਕੇ ਆਏ ਆ ਕਈ ਵਾਰ, ਸੀਡੀਆਂ ਵੀ ਦੇ ਕੇ ਆਏ ਆ, ਲਿਖਤੀ ਤੌਰ ਤੇ ਵੀ ਦੇ ਕੇ ਆਏ ਆ, ਕੋਈ ਕਾਰਵਾਈ ਨਹੀਂ ਕਰਦਾ। ਤੇ ਅੱਜ ਭਗਵੰਤ ਮਾਨ ਤੇ ਜੇਕਰ ਇਹ ਗੱਲ ਹੋਈ ਆ ਤਾਂ ਝੱਟ ਕਾਰਵਾਈ ਹੋ ਗਈ। ਕੀ ਸਾਡੇ ਗੁਰੂਆਂ ਦਾ ਅਪਮਾਨ ਨਹੀਂ? ਕੀ ਸਿੱਖ ਧਰਮ ਦਾ ਅਪਮਾਨ ਨਹੀਂ? ਤੇ ਉਹਨਾਂ ਬਾਰੇ ਕਾਰਵਾਈ ਕਿਉਂ ਨਹੀਂ ਹੁੰਦੀ? ਮੈਂ ਕਹਿੰਦਾ ਉਦੋਂ ਵੀ ਹੋਣੀ ਚਾਹੀਦੀ ਆ ਤੇ ਹੁਣ ਵੀ ਹੋਣੀ ਚਾਹੀਦੀ ਸੀ। ਚਲੋ ਹੁਣ ਤਾਂ ਭਗਵੰਤ ਮਾਨ ਮੁੱਖ ਮੰਤਰੀ ਆ, ਪਾਵਰ ਅਗਲੇ ਦੇ ਕੋਲੇ, ਕਰ ਦਿੱਤੀ ਆ ਕਾਰਵਾਈ। ਪਰ ਜਦੋਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਸਰੇਆਮ ਹੇਟ ਭਜਾਈ ਜਾਂਦੀ ਆ, ਸਰੇਆਮ ਸਿੱਖ ਧਰਮ ਦਾ ਮਜ਼ਾਕ ਉਡਾਇਆ ਜਾਂਦਾ, ਸਰੇਆਮ ਜਿਹੜੀਆਂ ਫੇਸਬੁੱਕ, ਸੋਸ਼ਲ ਮੀਡੀਆ ਤੇ ਜਿਹੜੀਆਂ ਵੱਖ-ਵੱਖ ਫੇਕ ਆਈਡੀਆਂ ਬਣੀਆਂ ਹੋਈਆਂ ਨੇ ਜਾਂ YouTube ਤੇ ਜਾਂ ਕਿਤੇ ਹੋਰ ਪਲੇਟਫਾਰਮਾਂ ਤੇ ਬਣੀਆਂ ਨੇ, ਪਰ ਉਹਨਾਂ ਤੱਕ ਸਰਕਾਰ ਨੇ ਅਜੇ ਤੱਕ ਪਹੁੰਚ ਨਹੀਂ ਕੀਤੀ। ਪ੍ਰਸ਼ਾਸਨ ਸ਼ਾਇਦ ਸੁੱਤਾ ਪਿਆ ਸੀ, ਹੁਣ ਜਾਗ ਜਾਵੇ, ਕਿਉਂਕਿ ਹੁਣ ਭਗਵੰਤ ਮਾਨ ਦੀ ਖੁਦ ਦੀ ਵੀਡੀਓ ਵਾਇਰਲ ਕਰ ਦਿੱਤੀ ਆ ਉਹ ਸ਼ਖਸ ਨੇ। ਉਹਨੇ ਇੱਥੋਂ ਤੱਕ ਵੀ ਕਿਹਾ, ਕਹਿੰਦਾ ਮੈਂ ਅਗਲੇ ਜਿਹੜਾ ਕਿ ਨਵੇਂ ਸਾਲ ਤੇ ਵੀ ਵੀਡੀਓ ਜਿਹੜੀ ਇਹ ਜਾਰੀ ਕਰੂੰਗਾ। ਕੀ ਤੁਹਾਨੂੰ ਲੱਗਦਾ ਕਿ ਉਹ ਸ਼ਖਸ ਕੌਣ ਆ, ਕਿੱਥੇ ਬੈਠਾ ਗਾ? ਇਹ ਪੁਲਿਸ ਆਉਣ ਵਾਲੇ ਟਾਈਮ ਦੇ ਵਿੱਚ ਇਨਵੈਸਟੀਗੇਸ਼ਨ ਕਰਕੇ ਸਾਰਾ ਤੁਹਾਡੇ ਸਾਹਮਣੇ ਰੱਖ ਦੇਵੇਗੀ। ਪਰ ਜਿਹੜੀ ਵੀਡੀਓ ਆ ਉਹ ਸਵੇਰ ਦੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ ਤੇ ਧੜਾ ਧੜ ਲੋਕ ਪਾਗਲਾਂ ਵਾਂਗੂ ਸ਼ੇਅਰ ਕਰ ਰਹੇ ਨੇ। ਤੇ ਕਿੱਡੀ ਕੁ ਸਿਆਣਪ ਵਾਲੀ ਗੱਲ ਆ। ਠੀਕ ਆ ਕਿ ਭਾਈ ਤੁਹਾਡੀ ਕਿਸੇ ਦੇ ਨਾਲ ਨਹੀਂ ਸੰਬੰਧ ਮਿਲਦੇ, ਤੁਹਾਡੇ ਵਿਚਾਰ ਨਹੀਂ ਮਿਲਦੇ, ਇਹੋ ਜਿਹੀ ਵੀਡੀਓ ਤੋਂ ਗੁਰੇਜ਼ ਕਰਨਾ ਚਾਹੀਦਾ। ਸਾਡੀਆਂ ਧੀਆਂ ਭੈਣਾਂ ਵੇਖਦੀਆਂ ਨੇ ਸੋਸ਼ਲ ਮੀਡੀਆ।
ਜਦੋਂ ਉਹਨਾਂ ਕੋਲ ਵੀ ਵੀਡੀਓ ਜਾਂਦੀਆਂ ਨੇ, ਬੜਾ ਕੁਝ ਅੱਜ ਗੰਦ ਪਰੋਸਿਆ ਜਾ ਰਿਹਾ, ਬੜੇ ਦੁੱਖ ਦੀ ਗੱਲ ਆ। ਤੇ ਪਰ ਜਿਹੜਾ ਇਹ ਸ਼ਖਸ ਇਹ ਦਾਅਵਾ ਕਰ ਰਿਹਾ ਕਿ ਮੈਂ 5 ਕਰੋੜ ਰੁਪਇਆ ਇਨਾਮ ਦੇਊਂਗਾ ਜੀ AI ਨਾਲ ਕਹਿੰਦਾ ਬਣੀ ਦਿਖਾ ਦੇ। ਹੁਣ ਦਾਅਵਾ ਕਿੱਥੇ ਕਰ ਰਿਹਾ, ਕਿੱਥੇ ਬੈਠਾਗਾ, ਕੀ ਇਹਦੇ ਕੋਲੇ ਸਬੂਤ ਨੇ, ਇਹਦਾ ਰੱਬ ਜਾਣਦਾ ਜਾਂ ਪੰਜਾਬ ਦਾ ਮੁੱਖ ਮੰਤਰੀ। ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਘੰਟਿਆਂ ਦੇ ਵਿੱਚ ਸਭ ਜ਼ਾਹਰ ਹੋ ਜਾਊਗਾ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਲਾਇਕ ਤੇ ਕਮੈਂਟ ਜ਼ਰੂਰ ਕਰਨੇ, ਤਾਂ ਕਿ ਜਿਹੜਾ ਸਿੱਖ ਕੌਮ ਦਾ ਮਜ਼ਾਕ ਉਡਾਇਆ ਜਾ ਰਿਹਾ ਉਹਨਾਂ ਤੇ ਵੀ ਪਾਬੰਦੀ ਲਾਈ ਜਾਵੇ, ਉਹਨਾਂ ਦੇ ਖਿਲਾਫ ਵੀ ਜਿਹੜਾ ਤੁਰੰਤ ਪੈਰ ਪਰਚੇ ਦਰਜ ਕੀਤੇ ਜਾਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।